ਹਾਂਜੀ।
ਅਤੇ ਦੋ ਹਜ਼ਾਰ ਸੋਲਾਂ 'ਚ ਫਿਰ ਮੈਂ ਦਿੱਲੀ ਗਿਆ ਸੀਗਾ ਸਿਵਲ ਸਰਵਿਸਿਜ਼ ਦੇ ਐਗਜ਼ਾਮ ਦੇ ਲਈ, ਯੂ ਪੀ ਐਸ ਸੀ ਦੀ ਤਿਆਰੀ ਕਰਨ ਦੇ ਲਈ।
ਠੀਕ ਹੈ ਜੀ।
ਕੋਸ਼ਿਸ਼ ਸੀਗੀ, ਚਲੋ ਆਈ ਏ ਐਸ ਦਾ ਡਰੀਮ ਸੀਗਾ, ਆਈ ਪੀ ਐਸ ਲੈਵਲ ਦਾ ਡਰੀਮ ਸੀਗਾ, ਤਾਂ ਉਹਦੇ ਰਿਗਾਰਡਿੰਗ ਮੈਂ ਦਿੱਲੀ ਗਿਆ, ਵਿਜ਼ਨ ਆਈ ਏ ਐਸ ਤੋਂ ਮੈਂ ਕੋਚਿੰਗ ਲਈ ਆ, ਉੱਥੇ ਹੀ ਸਾਲ ਰਿਹਾ, ਮੈਂ ਤਿਆਰੀ ਕਰਦਾ ਰਿਹਾ। ਫਿਰ ਉੱਥੇ ਚਲੋ ਥੋੜ੍ਹਾ ਜਿਹਾ ਖਰਚਾ ਪਾਣੀ ਆਪਣਾ, ਜਦੋਂ ਮੱਧਮ ਪਰਿਵਾਰ ਦੇ ਆਪਾਂ ਬੰਦੇ ਹਾਂ, ਨਹੀਂ ਇੰਨਾ ਖਰਚਾ ਪਾਣੀ ਆਪਾਂ ਕਰ ਸਕਦੇ।
ਹਾਂਜੀ, ਇੱਦਾਂ ਹੀ ਹੁੰਦਾ, ਇੱਦਾਂ ਹੀ ਹੁੰਦਾ। ਹਾਂਜੀ।
ਫਿਰ ਮੈਂ ਮੁੜਿਆ ਆਇਆ ਵਾਪਸ, ਫਿਰ ਮੋਹਾਲੀ ਰਹਿਣਾ ਸ਼ੁਰੂ ਕਰਤਾ, ਫਿਰ ਮੈਂ ਉੱਥੇ ਰਹਿ ਕੇ ਤਿਆਰੀ ਕਰਦਾ ਰਿਹਾ। ਪਹਿਲੇ ਦੋ ਅਟੈਂਪਟ ਦੇ ਵਿੱਚ ਮੇਰਾ ਕੁਛ ਨਹੀਂ ਬਣਿਆ, ਤੀਜੇ ਅਟੈਂਪਟ ਦੇ ਵਿੱਚ ਮੈਂ ਫੇਰ ਫੇਲ ਹੋ ਗਿਆ। ਫਿਰ ਉਸ ਤੋਂ ਬਾਅਦ ਥੋੜ੍ਹਾ ਜਿਹਾ ਹੌਸਲਾ ਹਿੰਮਤ ਜਿਹੀ ਟੁੱਟਣੀ ਹੋ ਸ਼ੁਰੂ ਹੋ ਗਈ ਵੀ ਹਾਂ ਵੀ ਤਿੰਨ ਸਾਲ ਹੋ ਗਏ ਲੱਗਿਆਂ ਨੂੰ ਵੀ ਕੁਛ ਬਣ ਨਹੀਂ ਰਿਹਾ। ਮੌਕੇ ਬਹੁਤ ਆਏ ਜ਼ਿੰਦਗੀ 'ਚ ਪਰ ਗਵਾਏ ਆ, ਚਲੋ ਇਨਐਕਸਪੀਰੀਅੰਸ ਸੀਗਾ, ਨਹੀਂ ਸਿਆਣਿਆਂ ਦੀ ਗੱਲ ਮੰਨੀ ਕਿਸੇ ਦੀ। ਫਿਰ ਉਸ ਤੋਂ ਬਾਅਦ ਕੋਵਿਡ ਦਾ ਟਾਈਮ ਆ ਗਿਆ, ਦੋ ਸਾਲ ਕੋਵਿਡ 'ਚ ਨਿਕਲ ਗਏ।
ਹਾਂ, ਉਹ ਉਹ ਸਮੇਂ ਨੇ ਬੜਾ ਸਾਰਿਆਂ ਨੂੰ ਤੰਗ ਕੀਤਾ।
ਕੋਵਿਡ ਦੇ ਹਾਂ ਉਹ ਉਦੋਂ ਉਦੋਂ ਬਹੁਤ ਧੱਕਾ ਲੱਗਿਆ ਕੋਵਿਡ 'ਚ। ਕੋਵਿਡ ਦੀ ਸਟੋਰੀ ਵੀ ਕੁਛ ਅਲੱਗ ਆ। ਚਲੋ ਕੋਵਿਡ ਨੇ ਕੁਛ ਦਿੱਤਾ ਵੀ ਆ ਅਤੇ ਕੁਛ ਬਹੁਤ ਕੁਛ ਲਿੱਤਾ ਵੀ ਆ। ਦਿੱਤਾ ਵੀ ਬਹੁਤ ਕੁਛ ਆ ਕੋਵਿਡ ਨੇ, ਕੋਵਿਡ ਕਰਕੇ ਚਲੋ ਦੋ ਤਿੰਨ।
ਜਿਵੇਂ ਤੁਸੀਂ ਹੁਣ ਆਹ ਸਬ ਇੰਸਪੈਕਟਰ ਦੀ ਪੋਸਟ 'ਤੇ ਲੱਗੇ ਆ ਜਾਂ ਤੁਸੀਂ ਸਟੱਡੀ ਕਰਦੇ ਰਹੇ ਪਹਿਲਾਂ, ਮੇਰੇ ਹਿਸਾਬ ਨਾਲ ਉਹ ਦੌਰ ਬਾਹਰ ਨੂੰ ਜਾਣ।
ਹਾਂਜੀ।